ਤਿਉਹਾਰ ਕੌਮਾਂ ਦੀ ਜਿੰਦ ਜਾਨ ਹੁੰਦੇ ਨੇ। ਤਿਉਹਾਰ ਜਿੱਥੇ ਕੌਮ ਨੂੰ ਵਿਰਸੇ ਨਾਲ ਜੋੜਦੇ ਨੇ, ਉੱਥੇ ਹੀ ਉਸ ਦੇ ਅੰਦਰ ਨਿੱਤ ਨਵੀਂ ਰੂਹ ਫੂਕਦੇ ਨੇ ਤੇ ਕੌਮ ਨੂੰ ਜਿੰਦਾ ਰੱਖਣ ਦਾ ਕਾਰਨ ਵੀ ਹੁੰਦੇ ਨੇ। ਕਿਸੇ ਕੌਮ ਜਾਂ ਸਮਾਜ ਦੇ ਲਈ ਤਿਉਹਾਰ ਜਾਂ ਇਤਿਹਾਸਿਕ ਦਿਹਾੜੇ ਉਸ ਕੌਮ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਹੁੰਦੇ ਨੇ। ਵਿੱਚ ਕੌਮ ਦੀ ਅਗਾਂਹਵਧੂ ਹੋਣ ਵਾਲੀ ਅਸਲੀ ਤਸਵੀਰ ਵੀ ਪੇਸ਼ ਕਰਦੇ ਨੇ। ਸਿੱਖ ਗੁਰੂ ਸਾਹਿਬਾਨਾਂ ਨੇ ਵੀ ਆਪਣੇ ਸਮੇਂ ਵਿੱਚ ਕੁਝ ਖਾਸ ਦਿਨ ਕੌਮੀ ਇਕੱਠ ਲਈ ਨਿਯਤ ਕੀਤੇ ਸਨ, ਜੋ ਕੌਮ ਵਿੱਚ ਉਤਸ਼ਾਹ ਜਾਂ ਸ਼ਕਤੀ ਭਰ ਸਕਣ। ਜਿਵੇਂ ਜਿਵੇਂ ਸਾਡੀ ਕੌਮ ਦੇ ਮਰਜੀਵੜੇ ਯੋਧੇ ਇਤਿਹਾਸ ਸਿਰਜਦੇ ਗਏ, ਤਾਂ ਕੌਮ ਦੇ ਇਤਿਹਾਸਿਕ ਦਿਹਾੜਿਆਂ ਵਿੱਚ ਵਾਧਾ ਹੁੰਦਾ ਗਿਆ ਤੇ ਇਹਨਾਂ ਤਿਉਹਾਰਾਂ ਦੇ ਲਈ ਕਈ ਕਿਸਮ ਦੀਆਂ ਘਟਨਾਵਾਂ ਵੀ ਜੁੜਨ ਲੱਗੀਆਂ। ਇਹਨਾਂ ਤਿਉਹਾਰਾਂ ਵਿੱਚੋਂ ਇੱਕ ਤਿਉਹਾਰ ਹੈ ਦੀਵਾਲੀ ਦਾ ਤਿਉਹਾਰ। ਦੀਵਾਲੀ ਜਾਂ ਦੀਪਾਵਲੀ, ਜਿਸ ਦਾ ਅਰਥ ਹੈ ਦੀਵਿਆਂ ਦਾ ਤਿਉਹਾਰ। ਦੀਪ ਸੰਸਕ੍ਰਿਤ ਤੇ ਦੀਪਕ ਹਿੰਦੀ, ਦੀਵਾ ਅਤੇ ਦੀਵਾਲੀ ਪੰਜਾਬੀ ਦੇ ਸ਼ਬਦ ਨੇ। ਇਹ ਤਿਉਹਾਰ ਭਾਵੇਂ ਮੌਸਮੀ ਹੈ, ਪਰ ਧਾਰਮਿਕ ਘਟਨਾ ਦੇ ਨਾਲ ਜੁੜਿਆ ਹੋਣ ਕਰਕੇ ਇਹ ਬਹੁਤ ਵੱਡੇ ਪੱਧਰ ਤੇ ਧਾਰਮਿਕ ਉਤਸਵ ਦੇ ਰੂਪ ਵਿੱਚ ਵੀ ਮਨਾਇਆ ਜਾਂਦਾ ਹੈ। ਇਹਨਾਂ ਦਿਨਾਂ ਵਿੱਚ ਗੁਰੂ ਤੋਂ ਸੁਣੇ ਜਾਣ ਵਾਲੇ ਭਾਈ ਗੁਰਦਾਸ ਜੀ ਦੇ ਪਾਵਨ ਬੋਲ, "ਦੀਵਾਲੀ ਦੀ ਰਾਤ ਦੀਵੇ ਬਾਲੀਅਨ", ਜਿਸ ਦੇ ਅਰਥ ਬਹੁਤ ਹੀ ਡੂੰਘੇ ਨੇ, ਪਰ ਇਹ ਬੋਲ ਸੁਣਦੇ ਸਾਰ ਹੀ ਸਾਡੀ ਸੁਰਤ ਸ਼੍ਰੀ ਹਰਿਮੰਦਰ ਸਾਹਿਬ, ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਚਲੀ ਜਾਂਦੀ ਹੈ। ਪੰਜਾਬੀਆਂ ਵਿੱਚ ਇੱਕ ਅਖਾਣ ਵੀ ਬਹੁਤ ਪ੍ਰਚਲਿਤ ਹੈ ਕਿ ਦਾਲ ਰੋਟੀ ਘਰ ਦੀ, ਦੀਵਾਲੀ ਅੰਮ੍ਰਿਤਸਰ ਦੀ। ਇਹ ਕਹਾਵਤ ਪੰਜਾਬੀਆਂ ਦੀ ਸ਼੍ਰੀ ਹਰਿਮੰਦਰ ਸਾਹਿਬ ਦੀ ਦੀਵਾਲੀ ਨਾਲ ਸੰਬੰਧਿਤ ਹੈ, ਕਿਉਂਕਿ ਸਦੀਆਂ ਤੋਂ ਸਿੱਖ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਦੀਵਾਲੀ ਦੇ ਤਿਉਹਾਰ ਨੂੰ ਬੜੇ ਚਾਅ,
ਖੁਸ਼ੀ, ਉਤਸ਼ਾਹ ਤੇ ਸ਼ਰਧਾ ਨਾਲ ਮਨਾਉਂਦੇ ਨੇ।
ਦੀਵਾਲੀ ਦੇ ਇਸ ਤਿਉਹਾਰ ਦੀ ਗੱਲ ਕਰੀਏ ਤਾਂ ਇਤਿਹਾਸਿਕ ਸਰੋਤਾਂ ਦੇ ਮੁਤਾਬਕ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਜਿਨ੍ਹਾਂ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ
ਸਾਜ਼ਿਸ਼ ਦੇ ਤਹਿਤ ਨਜ਼ਰਬੰਦ ਕੀਤਾ ਗਿਆ। ਗਵਾਲੀਅਰ ਦੇ ਕਿਲ੍ਹੇ ਵਿੱਚ ਵੱਖ-ਵੱਖ ਧਰਮਾਂ ਦੇ ਕਈ ਆਗੂਆਂ ਨੂੰ ਅਤੇ ਆਸ-ਪਾਸ ਦੇ ਇਲਾਕੇ ਦੇ ਰਾਜਿਆਂ ਨੂੰ ਪਹਿਲਾਂ ਤੋਂ ਹੀ ਕੈਦ ਕੀਤਾ ਹੋਇਆ ਸੀ। ਇੱਥੇ ਸਦੀਆਂ ਤੋਂ ਤਰਸਯੋਗ ਜੀਵਨ ਬਤੀਤ ਕਰਨ ਲਈ ਮਜਬੂਰ ਬੰਦੀ ਕੈਦੀ, ਕਿਉਂਕਿ ਇਹ ਕਿਲ੍ਹਾ ਉਹ ਕਿਲ੍ਹਾ ਸੀ ਜਿੱਥੇ ਕੋਈ
ਜਿਉਂਦਾ ਤਾਂ ਚਲਾ ਜਾਂਦਾ ਸੀ, ਪਰ ਜਿਉਂਦਾ ਬਾਹਰ ਨਹੀਂ ਆ ਸਕਦਾ ਸੀ।
ਬੇਸ਼ੱਕ ਬਾਦਸ਼ਾਹ ਨੇ ਗੁਰੂ ਸਾਹਿਬ ਜੀ ਨੂੰ ਇੱਕ ਸਾਜ਼ਿਸ਼ ਦੇ ਤਹਿਤ ਨਜ਼ਰਬੰਦ ਕਰਕੇ ਰੱਖਿਆ।
ਜਹਾਂਗੀਰ ਨੇ ਗਵਾਲੀਅਰ ਦੇ ਕਿਲ੍ਹੇ ਵਿੱਚ ਰੱਖਿਆ, ਜਿੱਥੇ ਅਨੇਕਾਂ ਰਾਜੇ ਪਹਿਲਾਂ ਤੋਂ ਹੀ ਕੈਦ ਸਨ ਅਤੇ ਬਹੁਤ ਹੀ